ਸਤਿ ਸ਼੍ਰੀ ਅਕਾਲ ਜੀ, ਮੈਂ ਬਲ ਮਗਰਿੰਦਪੁਰਾ। ਕਿ ਬਚਪਨ ਦੀਆਂ ਕੁਝ ਯਾਦਾਂ ਨੇ ਜੋ ਕਵਿਤਾਵਾਂ ਦਾ ਰੂਪ ਦੇ ਦਿੱਤਾ ਤੇ ਉਸ ਨੂੰ ਜਦੋਂ ਸੁਣਦੇ ਹਾਂ ਤੇ ਹੋਰ ਵੀ ਆਨੰਦ ਆਉਂਦਾ ਹੈ ਤੇ ਜਦੋਂ ਯਾਦ ਕਰੀਦਾ ਤੇ ਕਹੀਦਾ ਕਿ ਕਾਸ਼ ਉਹ ਵੇਲਾ ਫਿਰ ਮੁੜ ਆਵੇ। ਮੇਰੇ ਨਾਲ ਇੱਕ ਭੈਣ ਬੈਠੀ, ਉਸਨੇ ਇੱਕ ਕਵਿਤਾ ਸੁਣਾਈ, ਤੁਸੀਂ ਵੀ ਸੁਣਿਓ ਤੇ ਦੱਸਿਓ ਕਿ ਕਿਸ ਤਰ੍ਹਾਂ ਲੱਗੀ। ਤੇ ਭੈਣ ਜੀ, ਜਿਹੜੀ ਅੱਗੇ ਤੁਸੀਂ ਕਵਿਤਾ ਸੁਣਾ ਰਹੇ ਸੀ ਮੈਨੂੰ, ਤੁਸੀਂ ਸੁਣਾਇਓ।
ਜੋ ਮੁੜ ਦੁਬਾਰਾ ਲੱਭੇ ਨੀ, ਉਹਨਾਂ ਪਲਾਂ ਦੇ ਵਿੱਚ ਖੋਈ ਸਾਂ ਮੈਂ। ਥੋੜਾ ਥੋੜਾ ਖੁਸ਼ ਹੋ ਕੇ ਤੇ ਬਹੁਤਾ ਬਹੁਤਾ ਰੋਈ ਸਾਂ ਮੈਂ। ਛੋਟੇ ਛੋਟੇ ਚਾਅ ਸੀ ਉਦੋਂ, ਛੋਟੀਆਂ ਛੋਟੀਆਂ ਮੰਗਾਂ ਸੀ। ਹੁੰਦੇ ਝੂਠੇ ਹਾਸਿਆਂ ਤੋਂ ਬਚਪਨ ਦਾ ਰੋਣਾ ਚੰਗਾ ਸੀ। ਆਜ਼ਾਦ ਜਿਹੇ ਉਦੋਂ ਪੰਛੀ ਸਾਂ, ਨਾ ਫਿਕਰ ਕੋਈ ਘਰ ਬਾਹਰ ਦਾ ਸੀ, ਨਾ ਚਾਲਾਂ ਚੱਲਣੀਆਂ ਆਉਂਦੀਆਂ ਸੀ, ਨਾ ਮਸਲਾ ਕੋਈ ਜਿੱਤ ਹਾਰ ਦਾ ਸੀ। ਬੁਖਾਰ ਤੇ ਢਿੱਡ ਪੀੜ ਹੁੰਦੀ ਜਦ ਸਕੂਲ ਜਾਣ ਦੀ ਆਉਂਦੀ ਵਾਰੀ ਸੀ। ਬਸਤੇ ਵਿੱਚ ਦੋ ਕਾਪੀਆਂ ਤੇ ਇੱਕ ਪਰੌਂਠੀ ਲੂਣ ਵਾਲੀ ਸੀ। ਫੁੱਲਾਂ ਵਰਗੇ ਚਿਹਰੇ ਸੀ ਤੇ ਤਿਤਲੀਆਂ ਪਿੱਛੇ ਭੱਜਦੇ ਸੀ। ਦਿਨ ਤੋਂ ਰਾਤ ਹੋ ਜਾਂਦੀ ਸੀ ਤਾਂ ਵੀ ਖੇਡ ਖੇਡ ਨਾ ਰੱਜਦੇ ਸੀ। ਲਿਬੜਨ ਦਾ ਕੋਈ ਡਰ ਨਹੀਂ, ਵਿੱਚ ਚਿੱਕੜਾਂ ਦੇ ਕਰਦੇ ਮਸਤੀ ਸੀ। ਜਦ ਮੀਂਹ ਦੇ ਪਾਣੀ 'ਚ ਤੈਰਦੀ ਹੋਈ ਇੱਕ ਕਾਗਜ਼ ਵਾਲੀ ਕਸ਼ਤੀ ਸੀ। ਜਾਦੂ ਦੇਖ ਕੇ ਖੁਸ਼ ਹੁੰਦੇ ਤੇ ਪਰੀਆਂ ਨਾਲ ਪਿਆਰ ਸੀ। ਗਮਾਂ ਤੋਂ ਦਿਲ ਵਾਂਝਾ ਸੀ, ਬਸ ਖੁਸ਼ੀਆਂ ਵਾਲੀ ਬਹਾਰ ਸੀ, ਬਸ ਖੁਸ਼ੀਆਂ ਵਾਲੀ ਬਹਾਰ ਸੀ। ਧੰਨਵਾਦ।
ਕਿ ਚੰਗਾ ਲਿਖਣ ਵਾਲੇ ਕੋਈ ਵਿਰਲਾ ਹੀ ਲੱਭਦਾ ਹੈ ਤੇ ਇਸ ਕਰਕੇ ਜਿਸ ਨੇ ਚੰਗਾ ਲਿਖਿਆ ਉਸ ਦੀ ਤਾਰੀਫ ਕਰਨੀ ਵੀ ਬਣਦੀ ਹੈ। ਆਪਣੀ ਤਾਰੀਫ ਦੇ ਕੁਝ ਲਫ਼ਜ਼ ਕਮੈਂਟਾਂ ਵਿੱਚ ਜ਼ਰੂਰ ਲਿਖਿਓ ਤੇ ਇਸ ਭੈਣ ਨੂੰ ਵੱਧ ਤੋਂ ਵੱਧ ਉਤਸ਼ਾਹਿਤ ਕਰੀਏ ਤੇ ਇੱਦਾਂ ਦੇ ਲਿਖਣ ਵਾਲਿਆਂ ਨੂੰ ਆਪਾਂ ਅੱਗੇ ਲੈ ਕੇ ਆਈਏ। ਸੋ ਧੰਨਵਾਦ, ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰਿਓ।